ਇਸ ਵਕਤ ਮੈਂ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਹਾਂ। ਸਭ ਤੋਂ ਪੁਰਾਣਾ ਤੁਹਾਨੂੰ ਇਹ ਕਲੌਕ ਟਾਵਰ ਦਿਸੂਗਾ। ਤੁਹਾਨੂੰ ਮੈਂ ਦੱਸ ਦਿਆਂ, 1977 'ਚ ਕੰਪਲੀਟ ਹੋਇਆ ਸੀ, 1967 ਤੋਂ ਲੈ ਕੇ 77 ਤੱਕ ਕੰਪਲੀਟ ਹੋਇਆ ਸੀਗਾ। ਭਾਫ਼ ਨਾਲ ਚੱਲਣ ਵਾਲਾ ਸਟੀਮ ਕਲੌਕ ਦੇ ਤੌਰ ਤੇ ਇਹਨੂੰ ਜਾਣਿਆ ਜਾਂਦਾ ਵਾ। ਬਹੁਤ ਤਕਨੀਕ ਮਸ਼ੀਨਰੀ। ਇਹ ਅਸਲ 'ਚ ਨਾ ਇਹ ਜੌਨ ਇਨਸ਼ਾਓ ਦਾ ਨਮੂਨਾ ਸੀ, ਉਹ ਇੰਗਲੈਂਡ 'ਚ ਪਹਿਲਾਂ ਬਣਾਇਆ ਸੀਗਾ, ਪਰ ਜਿਹੜਾ 10 ਸਾਲਾਂ ਦੇ ਵਿੱਚ ਬਣਿਆ ਸੀਗਾ। ਇਹ ਸਾਂਡਰਸ ਦੁਆਰਾ ਬਣਾਇਆ ਗਿਆ ਸੀਗਾ, ਪਰ ਜਿਹੜਾ ਅਸਲ ਇੱਕ ਨਮੂਨਾ ਸੀਗਾ, ਇਹ ਬਣਾਇਆ ਸੀਗਾ ਜੌਨ ਇਨਸ਼ਾਓ ਨੇ, ਜਿਹੜਾ ਕਿ ਬਰਮਿੰਘਮ ਦਾ ਰਹਿਣ ਵਾਲਾ ਸੀ। ਤੇ ਇਹ ਤਾਂ ਉਹਨਾਂ ਨੇ, ਉਹ ਇੱਕ ਖੋਜੀ ਬੰਦਾ ਸੀ, ਉਹਦਾ ਨਮੂਨਾ ਲਿਆ ਕੇ ਇਹਨਾਂ ਨੇ ਤਿਆਰ ਕੀਤਾ ਸੀਗਾ। ਇਹ ਗੈਸ ਟਾਊਨ ਵੱਜਦਾ ਵਾ। ਇਹ ਗੈਸ ਟਾਊਨ ਇੱਕ ਕਹਿ ਲਓ ਕਿ ਵੈਨਕੂਵਰ ਸ਼ੁਰੂ ਇੱਥੋਂ ਹੀ ਹੋਇਆ ਵਾ, ਕਿਉਂਕਿ ਇਹ ਜਿਹੜਾ ਵੈਨਕੂਵਰ ਆ, ਜਾਰਜ ਵੈਨਕੂਵਰ, ਕੈਪਟਨ ਜਾਰਜ ਵੈਨਕੂਵਰ ਦੇ ਨਾਂ ਨਾਲ ਸੰਬੰਧਿਤ ਆ। 1792 ਦੇ ਵਿੱਚ ਉਹ ਇੱਥੇ ਆਇਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਉਹਨੇ ਇਹ ਚੀਜ਼ ਨੂੰ ਡਿਵੈਲਪ ਕੀਤਾ ਸੀਗਾ। ਉਸ ਤੋਂ ਬਾਅਦ ਹੀ ਇਹ ਚੀਜ਼ ਦਾ ਨਿਰਮਾਣ ਕੀਤਾ, ਸਾਰਾ ਬਸਤੀਆਂ ਵਗੈਰਾ ਬਣਨੀਆਂ ਸ਼ੁਰੂ ਹੋ ਗਈਆਂ ਸੀ। ਆਹ ਸਿਸਟਮ ਦਿਖਾ ਦਿਓ ਕਿਸ ਤਰੀਕੇ ਦਾ ਵਾ ਅੰਦਰੋਂ, ਪੈਂਡੂਲਮ ਜਿਹਾ ਤੁਹਾਨੂੰ ਘੁੰਮਦਾ ਦਿਸੂਗਾ ਵੀ ਕਿਸ ਤਰੀਕੇ ਨਾਲ ਮਸ਼ੀਨਰੀ ਹਜੇ ਚੱਲ ਰਹੀ ਹੈ ਇਹਦੀ। ਸਾਰਾ ਤੁਸੀਂ ਦੇਖ ਸਕਦੇ ਹੋ, ਨਿਗਾਹ ਮਾਰ ਸਕਦੇ ਹੋ ਵੀ ਸਾਰਾ ਚੱਲਦਾ ਹੈ, ਭਾਫ਼ ਜੀ ਛੱਡਦਾ। ਕਹਿ ਸਕਦੇ ਹਾਂ ਕਿ ਇਹ ਹੈਗਾ ਵਾ ਸਟੀਮ ਇੰਜਣ, ਸਟੀਮ ਦੇ ਨਾਲ ਚੱਲਦਾ, ਸਾਰਾ ਵਰਕ ਸਟੀਮ ਦੇ ਨਾਲ ਕਰਦਾ ਵਾ। ਤੇ ਆਹ ਦੇਖ ਲੈ, ਕਿਉਂ ਮੰਨਦੇ ਆ ਨਾ, ਬਹੁਤ ਕਮਾਲ ਦੀ ਤਕਨੀਕ ਸੀਗੀ ਇਹ। ਆ ਸਾਰਾ ਬਰਾਸ ਦਾ ਬਣਿਆ ਹੋਇਆ ਵਾ, ਹਜੇ ਤੱਕ ਵੀ ਚੱਲਦਾ ਵਾ। ਇਹ ਮੇਨ ਏਰੀਆ ਵਾ। ਆਹ ਜਿਹੜਾ ਇੱਧਰ ਆਹ ਏਰੀਆ ਵਾ, ਇਹ ਹੈਗਾ ਸਾਰੀਆਂ ਪੁਰਾਣੀਆਂ ਬਿਲਡਿੰਗਾਂ। ਆਹ ਹੈਗਾ 1800, ਮੇਰੇ ਖਿਆਲ ਚ 85 ਦੇ ਨੇੜੇ ਤੇੜੇ ਦੀ ਬਿਲਡਿੰਗ ਆ ਇਹ। ਸ਼ਾਇਦ 85 ਆ ਜਾਂ 87 ਆ, ਇਹਦਾ ਮੈਨੂੰ ਫਰਕ ਪੈ ਗਿਆ, ਪਰ ਹੈ 2 ਸਾਲਾਂ ਦਾ ਫਰਕ ਹੀ ਆ। ਆਹ ਸਾਰਾ ਪੁਰਾਣਾ ਹੀ ਆ, ਇਹ ਲੋਕ ਇੱਧਰ ਘੁੰਮਣ ਫਿਰਨ ਆਉਂਦੇ ਆ। ਤੇ ਜਿਹੜਾ ਇਨਸ਼ਾਓ ਸੀਗਾ, ਇਹ ਐਸਟਰ ਦਾ ਰਹਿਣ ਵਾਲਾ ਸੀਗਾ ਬਰਮਿੰਘਮ ਦੇ ਵਿੱਚ। ਉਹਨੇ ਕਹਿ ਲਓ ਕਿ ਜਿਹੜਾ ਸੀ ਜਿਵੇਂ ਸਟੀਫਨ, ਜਾਰਜ ਸਟੀਫਨ ਹੋਇਆ, ਜਿਹਨੇ ਇੰਜਣ ਦੀ ਖੋਜ ਕੀਤੀ ਸੀ, ਉਹਦੇ ਲਈ ਵੀ ਉਹਨੇ ਕੰਮ ਕੀਤਾ ਸੀ। ਉਹਨੂੰ ਜੋ ਮਸ਼ੀਨਰੀ ਬਣਾਉਂਦਾ ਸੀ, ਉਹਦੇ ਪਹੀਆਂ ਦੀ ਤਕਨੀਕ ਇਹਨੇ ਕੱਢੀ ਸੀ, ਟਾਇਰ ਲਾਉਣ ਦੀ ਤਕਨੀਕ ਕੀਤੀ ਸੀ ਇਹਨੇ, ਆਪਣੇ ਨੇ, ਜਾਰਜ ਇਨਸ਼ਾਓ ਨੇ। ਤਾਂ ਇਸ ਕਰਕੇ ਫਿਰ ਪਰ ਉਹਦੀ ਚਰਚਾ ਉਨੀ ਨਹੀਂ ਹੋਈ ਇਤਿਹਾਸ ਦੇ ਵਿੱਚ। ਜਿਹੜੇ ਕਲੌਕ ਹੋ ਗਏ, ਉਹ ਨਾ ਸਟਰੀਟ ਕਲੌਕ ਟਾਵਰ ਲੱਗਦੇ ਹੁੰਦੇ ਜਿਵੇਂ ਇਸ ਤਰੀਕੇ ਦੇ ਆ, ਇਹ ਜਾਰਜ ਇਨਸ਼ਾਓ ਨੇ ਮਤਲਬ ਬਣਵਾਏ ਸੀਗੇ, ਪਰ ਉਹਦੀ ਚਰਚਾ ਨਹੀਂ ਹੋਈ। ਪਰ ਜਾਰਜ ਸਟੀਫਨ ਦੀ ਚਰਚਾ ਜ਼ਿਆਦਾ ਹੋਈ, ਹੋਰ ਵਿਗਿਆਨੀਆਂ ਦੀ ਚਰਚਾ ਜ਼ਿਆਦਾ ਹੋਈ। ਇੱਧਰਲੇ ਪਾਸੇ ਘੁਮਾ ਦੀਂ ਕਰਨ ਵਿਰਾਜ, ਕਿੱਡਾ ਸੋਹਣਾ ਪੁਰਾਣਾ ਏਰੀਆ ਵਾ ਹਨਾ, ਬਹੁਤ ਖੂਬਸੂਰਤ ਆ। ਕੁਝ ਨਵੀਆਂ ਬਿਲਡਿੰਗਾਂ ਵੀ ਬਣੀਆਂ ਵਾ, ਜ਼ਿਆਦਾਤਰ ਪੁਰਾਣੀਆਂ ਹੀ ਨੇ। ਉਹ ਵੀ ਸਾਰੀ ਪੁਰਾਣੀਆਂ ਚ ਕਾਫੀ ਸਟਰੀਟ ਸਿੰਗਰ ਵੀ ਹੈਗੇ ਨੇ। ਇਹ ਤਕਰੀਬਨ ਹਰ ਘੰਟੇ ਬਾਅਦ ਵੱਜਦਾ, ਹੁਣ ਭਾਫ਼ ਜੀ ਨਿਕਲੀ ਜਾਂਦੀ, ਕਦੋਂ ਵੱਜੂ? ਵੱਜੂਗਾ ਲੱਗਦਾ। ਓਹੋ, ਵੱਜੂਗਾ ਲੱਗਦਾ ਹੁਣ ਇਹ।
ਹਾਂ ਹਾਂ, ਕਿੱਥੇ ਪ੍ਰੈਸ਼ਰ ਵਾਲਾ ਲੱਗਿਆ ਆ? ਪ੍ਰੈਸ਼ਰ ਵਗੈਰਾ ਸਿਸਟਮ ਇੱਥੇ ਲੱਗਿਆ, ਗੇਜ ਗੂਜ ਦਿੱਤੀ ਹੋਈ ਆ। ਹੁਣ ਇਹਦਾ ਪੜਾਕਾ ਪੈਣ ਵਾਲਾ ਹੀ ਆ। ਧਿਆਨ ਰੱਖੀਂ ਕਰਨ ਵਿਰਾਜ, ਜਦੋਂ ਵੱਜਿਆ ਵੱਜਦਾ ਦਿਖਾਉਣਾ। ਪਰਲੇ ਪਾਸੇ ਸਟਰੀਟ ਕਲਾਕਾਰ ਵੀ ਲੱਗੇ ਹੋਏ ਆ, ਗਾਉਣ ਵਜਾਉਣ ਪ੍ਰਬੰਧ ਵੀ ਚੱਲੀ ਜਾਂਦਾ ਇਹਨਾਂ ਦਾ। ਆਹ ਬਹੁਤ ਫੁੱਲ ਬੂਟੇ ਲਾਉਣ ਵਾਲਾ ਕੰਮ ਬਹੁਤ ਸੋਹਣਾ ਯਾਰ ਇਹਨਾਂ ਦਾ। ਆਹ ਦੇਖੀਂ ਕੇਰਾਂ ਲੈ, ਹੈਂ, ਕਮਾਲ ਆ। ਇਹ ਵੈਨਕੂਵਰ ਦੇ ਨਾਲ ਹੀ ਸੰਬੰਧਿਤ ਆਪਣਾ ਇਤਿਹਾਸ ਵੀ ਹੈ। ਜਦੋਂ ਕਾਮਾਗਾਟਾ ਮਾਰੂ ਜਹਾਜ਼ ਆਇਆ ਸੀ, ਉਹ ਵੀ ਇੱਥੋਂ ਨੇੜੇ ਹੀ ਥਾਂ ਵਾ, ਉਸ ਥਾਂ ਦੇ ਉੱਤੇ ਆ ਕੇ ਰੁਕਿਆ ਸੀ। ਇੱਧਰਲੇ ਪਾਸੇ ਓਸ਼ਨ ਆ ਗਿਆ ਸਾਰਾ, ਉੱਧਰ ਆ ਕੇ ਰੁਕਿਆ ਸੀ 1914 ਦੇ ਵਿੱਚ। ਤੇ ਪਰ ਦੂਜਾ ਉਦੋਂ ਜਹਾਜ਼ ਲੱਗਣ ਨਹੀਂ ਸੀ ਦਿੱਤਾ ਸਿਰੇ, ਫਿਰ ਇੱਥੋਂ ਵਾਪਸ ਮੋੜ ਦਿੱਤਾ ਗਿਆ ਸੀ ਗੋਰਿਆਂ ਦੀਆਂ ਨੀਤੀਆਂ ਨੇ। ਤਕਰੀਬਨ 376 ਉਹਦੇ ਵਿੱਚ ਸਵਾਰ ਸੀਗੇ, ਤਾਂ ਉਹ ਫਿਰ ਉਹ ਵਾਪਸ ਚਲੇ ਗਏ ਸੀ ਕਲਕੱਤਾ ਦੀ ਬਜਬਜ ਘਾਟ ਤੇ, ਜਿੱਥੇ ਕੁਝ ਗ੍ਰਿਫਤਾਰ ਹੋ ਗਏ ਤੇ ਕੁਝ ਸ਼ਹੀਦੀਆਂ ਦੇ ਗਏ ਸੀ। ਮਤਲਬ ਇਹ ਵੀ ਇੱਕ ਕੈਨੇਡਾ ਦੇ ਕਲੰਕ ਲੱਗਿਆ ਹੋਇਆ ਵਾ ਵੀ ਉਹਨਾਂ ਨੇ ਇਮੀਗ੍ਰੇਟਸ ਨੂੰ ਆਉਣ ਨਹੀਂ ਸੀ ਦਿੱਤਾ ਉਸ ਸਮੇਂ, ਹੈ ਨਾ। ਭਾਫ ਨਿਕਲਣ ਲੱਗ ਗਈ ਵੱਧ ਬਈ। ਆਹ ਦੇਖਿਓ ਕੇਰਾਂ, ਪ੍ਰੈਸ਼ਰ ਐਂ ਹੀ ਚੱਲੂਗਾ ਇਹ। ਦੇਖੋ ਕੇਰਾਂ ਸਟੀਮ ਇੰਜਨ ਵਾਲਾ ਕੰਮ, ਸਟੀਮ ਤੇ ਚੱਲਣਾ, ਗੈਸਟਾਊਨ ਸਟੀਮ ਕਲੌਕ ਕਹਿੰਦੇ ਆ ਇਹਨੂੰ, ਇਹ ਚੀਜ਼ ਨੂੰ। ਬਹੁਤ ਖੂਬਸੂਰਤ ਆ, ਕਮਾਲ। ਲੈ ਵੀ ਹੂਟਰ ਜਿਹਾ ਵੱਜਣ ਵਾਲਾ ਹੀ ਆ, ਜਮਾਂ ਤਿਆਰੀ ਤੇ ਹੀ ਆ। ਜਿਹੜੇ ਪ੍ਰੀ ਵੈਡਿੰਗ ਵਾਲੇ ਉਹ ਵੀ ਇੱਥੇ ਆ ਕੇ ਐਂ ਖੜ੍ਹ ਜਾਂਦੇ ਆ, ਲੋਕ ਸਾਰੇ ਵੇਟ ਕਰੀ ਜਾਂਦੇ ਆ। ਸੋ ਔਰ ਮਗਰ ਇਕੱਠ ਦਿਖਾ ਦਈਂ ਕਿੰਨਾ ਪਰਲੇ ਪਾਸੇ। ਸਾਰੇ ਫੋਟੋਗ੍ਰਾਫੀ ਦੇਖਣ ਆਏ ਆ, ਇੱਥੇ ਨੂੰ ਦੇਖਣਾ ਵੀ ਕਦੋਂ ਇਹ ਬੋਲੂਗਾ ਤੇ ਫਿਰ ਅਸੀਂ ਅਗਲੀ ਗੱਲਬਾਤ ਕਰਾਂਗੇ। ਆਹ ਦੇਖ ਸਕਦੇ ਹੋ, ਲੈ ਸਟੀਮ ਭਾਫ ਨਿਕਲੀ ਜਾਂਦੀ ਆ। ਕਮਾਲ ਹੈਰੀਟੇਜ ਆ, ਪੁਰਾਣੀ ਸਾਂਭ ਕੇ ਰੱਖੀ ਹੋਈ ਆ, ਜ਼ਿਆਦਾ ਪੁਰਾਣਾ ਨਹੀਂ ਹੋਇਆ। 77 ਦੇ ਵਿੱਚ ਬਣਿਆ ਸੀਗਾ, ਤਾਂ 24 ਚੱਲਦਾ ਵਾ, 49 ਸਾਲ ਹੋ ਗਏ, ਫਿਰ ਵੀ ਬਹੁਤ ਪੁਰਾਣਾ। ਤਾਂ ਅਸਲ ਦੇ ਵਿੱਚ ਇਹ ਜੇ ਇੰਗਲੈਂਡ ਵਿੱਚ ਵੀ ਹੈਗੇ ਨੇ ਇੱਕ ਬਹੁਤ, ਵੈਨਕੂਵਰ ਦੇ ਵਿੱਚ ਵੀ ਹੈਗੇ ਆ, USA ਦੇ ਵਿੱਚ ਵੀ ਹੈਗੇ। ਇਸ ਚੀਜ਼ ਦੇ ਨਾਲ ਤੁਸੀਂ ਚੀਜ਼ਾਂ ਦੇਖ ਸਕਦੇ ਹੋ, ਆਮ ਤੌਰ ਤੇ ਦੇਖਣ ਨੂੰ ਮਿਲਦੀਆਂ ਨੇ। ਹੁਣ ਇਹ ਕਾਫੀ ਕਰਾਊਡਡ ਏਰੀਆ ਵਾ, ਡਾਊਨਟਾਊਨ ਕਹਿ ਦਿੰਦੇ ਇਸ ਏਰੀਆ ਨੂੰ ਹੁਣ, ਪਰ ਵੈਸੇ ਪੁਰਾਣਾ ਇਹ ਗੈਸ ਟਾਊਨ ਕਹਿੰਦੇ ਆ। ਸੋ ਇਸ ਜਿਹੜਾ ਵੈਨਕੂਵਰ ਦਾ ਇਤਿਹਾਸ ਆ, ਬਹੁਤ ਪੁਰਾਣਾ ਵਾ, 15,000 BC ਦੇ ਦਰਮਿਆਨ ਦਾ ਸੀ। ਉਦੋਂ ਲੋਕ ਇੱਥੇ ਆਉਣੇ ਸ਼ੁਰੂ ਹੋਏ ਸੀ ਜਿਹੜੇ ਫਸਟ ਨੇਸ਼ਨਸ ਸੀਗੇ। ਤਾਂ ਉਦੋਂ ਬਾਅਦ 'ਚ ਫਰਾਂਸੀ ਹੋ ਗਏ, ਸਪੈਨਿਸ਼ ਹੋ ਗਏ, ਤਾਂ ਇਸ ਤੋਂ ਬਾਅਦ ਬ੍ਰਿਟਿਸ਼, ਉਹਨਾਂ ਦਾ ਜ਼ਿਆਦਾ ਅਧਿਕਾਰ ਰਿਹਾ ਵਾ। ਇਹ ਬਾਅਦ ਦੇ ਵਿੱਚ ਬ੍ਰਿਟਿਸ਼ਰ ਤੇ ਫਰਾਂਸੀ ਇਹ ਇਕੱਠੇ ਰਲ ਮਿਲ ਕੇ ਰਹਿੰਦੇ ਸੀ, ਪਰ ਬਾਅਦ ਦੇ ਵਿੱਚ ਉਹ ਫਿਰ ਫਰਾਂਸੀ ਚਲੇ ਗਏ ਸੀ, ਉਹ ਕਹਿੰਦੇ ਬ੍ਰਿਟਿਸ਼ ਨੂੰ ਸੌਂਪ ਗਏ ਸੀ, ਤੁਸੀਂ ਸਾਂਭ ਲਓ ਚੱਲ। ਉਦੋਂ ਬਾਅਦ 'ਚ ਫਿਰ ਬ੍ਰਿਟਿਸ਼ਰਸ ਦਾ ਜ਼ਿਆਦਾ ਰਾਜ ਰਹਿ ਗਿਆ ਸਾਰਾ ਇਸ ਏਰੀਏ ਦੇ ਵਿੱਚ। ਤਾਂ ਵੱਜਿਆ ਨਹੀਂਗਾ ਹਾਰਨ ਜਿਹਾ, ਹਜੇ ਟਾਈਮ ਲਾਊਗਾ ਲੱਗਦਾ। ਮਾੜਾ ਜਿਹਾ ਵੱਜਿਆ ਸੀਗਾ, ਝਲਕ ਜਿਹੀ ਦਿਖਾਈ ਸੀ, ਬਸ ਉਹ ਵੇਟ ਕਰਨ ਦੇ ਚ ਲੱਗੇ ਹੋਏ ਆ। ਬਸ। ਸੋ ਦਰਸ਼ਕੋ, ਇਹ ਸੀ ਕਲੌਕ ਟਾਵਰ, ਤੁਸੀਂ ਵੇਖਿਆ ਸਟੀਮ ਕਲੌਕ ਟਾਵਰ ਵੈਨਕੂਵਰ ਦੇ ਵਿੱਚ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।
How do you want?